ਮੇਰੇ ਵਰਗਾ ਸੀਗਾ ਸੁੱਕੇ ਸਰੀਰ ਦਾ, ਦੇਖੀ ਐ ਕਰੀ ਜਾ ਬਾਈ ਜਿਵੇਂ ਬਿਜਲੀ ਵਾਲੇ ਖੰਭੇ ਨਾਲ ਲੱਗਿਆ ਹੁੰਦਾ। ਮਿੱਤਰੋ, ਆਹ ਵੀਡੀਓ ਉਹਨਾਂ ਕੁੜੀਆਂ ਮੁੰਡਿਆਂ ਵਾਸਤੇ ਆ ਜਿਹੜੇ ਆਪਦੇ ਮਾਂ ਪਿਓ ਦੇ ਆਖੇ ਨਹੀਂ ਲੱਗਦੇ, ਕਿਉਂਕਿ ਉਹ ਬਥੇਰਾ ਕਹਿੰਦੇ ਆ, ਪੁੱਤ ਜਦੋਂ ਤੁਸੀਂ ਸਕੂਲ ਜਾਂਦੇ ਹੋ ਕੋਈ ਕੋਟੀ ਸਵਾਟਰ ਪਾ ਕੇ ਜਾਇਆ ਕਰੋ, ਕੋਟ ਪਾ ਲਿਆ ਕਰੋ, ਕਿਉਂਕਿ ਜਿਹੜੀ ਪੁਰਾਣਿਆਂ ਦੀ ਕਹਾਵਤ ਆ ਨਾ, ਇਹ ਇਹ ਬਿਲਕੁਲ ਸੱਚੀ ਆ ਬਾਈ, ਕਿਉਂਕਿ ਠੰਡ ਆ ਜਿਹੜੀ ਬਈ ਇਹ ਆਉਂਦੀ ਜਾਂਦੀ ਮਾਂਜਦੀ ਹੁੰਦੀ ਆ। ਆਹ ਦੇਖੋ ਬਾਈ, ਆਪਾਂ ਤਾਂ ਲੋਈ ਲਾਈ ਲੈ ਰੱਖੀ ਆ, ਪਰਨਾ ਬੰਨ੍ਹ ਰੱਖਿਆ, ਐਨਕਾਂ ਲਾ ਰੱਖੀਆਂ, ਤੇ ਆਪਾਂ ਤਾਂ ਬਾਈ ਪੂਰਾ ਨੌ ਪਰ ਨੌ ਆ, ਠੀਕ ਆ। ਤੇ ਕੱਲ੍ਹ ਬਾਈ ਮੈਂ ਮਾਨਸਾ ਜਾਂਦਾ ਸੀਗਾ, ਉੱਥੇ ਕੋਈ ਮੁੰਡਾ ਸੀਗਾ ਬੱਸ ਦੇ ਵਿੱਚ, ਉਹਦੇ ਬਾਈ ਨਾ ਤਾਂ ਕੋਈ ਕੋਟੀ ਸਵਾਟਰ ਪਾਇਆ ਨਾ ਕੋਟ ਪਾਇਆ, ਕੱਲੀ ਪਤਲੀ ਸ਼ਰਟ ਪਾਈ, ਪੈਂਟ ਪਾਈ ਜੀਨ ਦੀ, ਤੇ ਮਗਰੋਂ ਬਾਈ ਦੇਖੀ ਬੱਸ 'ਚ ਖੜਾ, ਬਹੁਤ ਬੰਦੇ ਨੇ ਲੋਈਆਂ ਲੈਤੀਆਂ ਸੀਗੀਆਂ, ਠੀਕ ਆ। ਤੇ ਠੰਡ ਸਹਿਣ ਦੀ ਵੀ ਮਤਲਬ ਹਨਾ ਕਈ ਬੰਦੇ ਕਪੈਸਿਟੀ ਹੁੰਦੀ, ਕਈ ਨਹੀਂ ਹੁੰਦੀ ਹਨਾ। ਤੇ ਉਹ ਮੇਰੇ ਵਰਗਾ ਸੀਗਾ ਸੁੱਕੇ ਸਰੀਰ ਦਾ, ਦੇਖੀ ਐ ਕਰੀ ਜਾ ਬਾਈ ਜਿਵੇਂ ਬਿਜਲੀ ਵਾਲੇ ਖੰਭੇ ਨਾਲ ਲੱਗਿਆ ਹੁੰਦਾ। ਵੀ ਪਤੰਦਰਾ ਠੰਡ ਆ, ਇਹਦੀ ਕਦੀ ਲਿਹਾਜ਼ ਆ ਵੀ ਤੂੰ ਕੋਟ ਕੱਟ ਪਾ ਲਾ ਹਨਾ, ਵੀ ਤੇਰੇ ਕੋਲ ਚੰਗਾ ਵਧੀਆ ਚੰਗੇ ਘਰੋਂ ਲੱਗਦਾ ਸੀ, ਵੀ ਕੋਟ ਕੱਟ ਪਾ ਲਾ, ਐਵੇਂ ਪਤੰਦਰਾ ਤੂੰ ਠੰਡ ਮਰੀ ਜਾਂਦਾ। ਇਹ ਟੌਰਾਂ ਨੇ ਮਾਰ ਲਏ, ਪੱਕੀ ਗੱਲ ਹੈ, ਟੌਰਾਂ ਨੇ ਮਾਰ ਲਏ, ਠੀਕ ਆ। ਪਰ ਜਿਹੜੇ ਬਾਈ ਮੇਰੇ ਫੈਨ ਆ, ਮੈਨੂੰ ਪਿਆਰ ਕਰਦੇ ਆ ਬਾਈ, ਜਿਹੜੇ ਮੈਨੂੰ ਦਿਲੋਂ ਕਹਿੰਦਾ ਵੀ ਕਾਕੂ ਸਾਡਾ ਭਰਾ ਯਾਰ, ਬਾਈ ਉਹ ਕੋਟੀਆਂ ਸਵਾਟਰਾਂ ਪਾ ਕੇ ਰੱਖਿਆ ਕਰੋ, ਲੋਈਆਂ ਲਾਈਆਂ ਲੈ ਕੇ ਰੱਖਿਆ ਕਰੋ। ਬਾਕੀ ਇੱਕ ਗੱਲ ਹੋਰ ਆਈ ਹੈ ਮੇਰੇ ਦਿਮਾਗ ਦੇ ਵਿੱਚ, ਜਦੋਂ ਤੁਸੀਂ ਹਲੇ ਮਾਂ ਪਿਓ ਦੇ ਆਖੇ ਨਹੀਂ ਲੱਗਦੇ, ਲੱਗਦੇ ਮੇਰੇ ਵੀ ਹੈ ਨਹੀਂ, ਇਹ ਮੇਰੀ ਗਰੰਟੀ ਆ। ਪਰ ਜਿਹੜਾ ਗੱਲ ਮੰਨ ਜੂ ਵਧੀਆ। ਐਵੇਂ ਜੇਕਰ ਕੁੜੀਆਂ ਦੇ ਹਾਲ ਆ, ਹੱਥ 'ਚ ਮੂਲ ਮੋਬਾਈਲ ਫੜੇ ਹੋਣਗੇ ਟੌਰ ਨਾਲ, ਫੜ ਕੇ ਮੋਬਾਈਲ ਚਲੋ ਜੀ ਐਂ ਦੇਖੀ ਜਾਣਗੀਆਂ ਬੱਸ 'ਚ ਖੜੀਆਂ, ਨਾ ਕੋਈ ਕੋਟੀ ਦਾ ਨਾ ਸਵਾਟਰ ਦਾ, ਨਾ ਬੱਸ 'ਚੋਂ ਤਾਂ ਹੱਥ ਪਾਉਣ, ਜਿਹੜਾ ਹੈਂਡਲ ਜਿਹਾ ਲੱਗਿਆ ਹੁੰਦਾ, ਆਰਾਮ ਨਾਲ ਖੜੀਆਂ ਰਹਿੰਦੀਆਂ। ਜਦੋਂ ਵੱਜਦਾ ਬ੍ਰੇਕ, ਮੁੜ ਕੇ ਬਾਅਦ ਫਿਰ ਡਰਾਈਵਰ ਦੇ ਉਹ ਜਿੱਥੇ ਲੱਗਿਆ ਹੁੰਦਾ ਉਹ ਇੰਜਣ ਜਾਂ ਉਹ ਉੱਥੋਂ ਤੱਕ ਜਾਂਦੀਆਂ ਫਿਰ ਰੁੜਦੀਆਂ ਤੁਰੀਆਂ। ਸੋ ਇਸ ਕਰਕੇ ਆਪਦਾ ਹੱਥ ਹੁੱਥ ਪਾ ਕੇ ਰੱਖਿਆ ਕਰੋ ਬੱਸਾਂ 'ਚ ਬਾਈ। ਤੇ ਮੈਂ ਦੋ ਤਿੰਨ ਵਾਰੀ ਦੇਖਿਆ ਹੱਥ ਤੋਂ ਪਾਉਣ ਵਾਸਤੇ ਹੀ ਬਣਾਏ ਹੁੰਦੇ ਡੰਡੇ ਜੇ ਤਾਂ, ਠੀਕ ਆ। ਤੇ ਉਹਦੇ ਉੱਤੇ ਹੱਥ ਤੋਂ ਪਾ ਕੇ ਆਰਾਮ ਨਾਲ ਖੜਿਆ ਕਰੋ ਟੌਰ ਨਾਲ, ਜੇਬਾਂ 'ਚ ਹੱਥ ਪਾਏ, ਜਦੋਂ ਬ੍ਰੇਕ ਮਾਰਦਾ ਤਾਂ ਬਾਈ ਐ ਰੋਡ ਤੇ ਮੂਹਰ ਨੂੰ ਡਿੱਗਣ ਤੇ ਕਰੀ ਜਾਂਦੇ ਆ। ਸੋ ਧਿਆਨ ਰੱਖਿਆ ਕਰੋ। ਬਾਕੀ ਧੰਨਵਾਦ। ਪਰ ਇੱਕ ਗੱਲ ਮੈਨੂੰ ਪਤਾ, ਪਰ ਜਦੋਂ ਤੁਸੀਂ ਮਾਂ ਪਿਓ ਦੀ ਨਹੀਂ ਮੰਨਦੇ, ਮੰਨਦੀ ਮੇਰੀ ਵੀ ਹੈ ਨਹੀਂ, ਪਰ ਸ਼ੇਅਰ ਜ਼ਰੂਰ ਕਰ ਦਿਓ। ਲਵ।